ਪ੍ਰੋਪਰਟੀ ਡੀਲਰ ਤੇ ਹਮਲਾ ਕਰਨ ਵਾਲੇ ਨੂੰ ਪਨਾਹ ਦੇਣ ਵਾਲੇ ਨੂੰ ਕੀਤਾ ਪੁਲਿਸ ਨੇ ਗ੍ਰਿਫਤਾਰ ਇੱਕ ਕਾਲੇ ਰੰਗ ਦੀ ਥਾਰ ਵੀ ਕੀਤੀ ਬਰਾਮਦ ਅਤੇ ਮਾਤਾ ਪਿਤਾ ਤੇ ਵੀ ਕੀਤਾ ਗਿਆ ਇੱਕ ਵੱਖਰਾ ਮਕਦਮਾ ਦਰਜ ਮਾਮਲਾ ਫਲੋਰ ਦਾ ਜਿੱਥੇ ਇੱਕ ਪ੍ਰੋਪਰਟੀ ਡੀਲਰ ਤੇ ਪਿਛਲੇ ਦਿਨੀ ਹਮਲਾ ਹੋਇਆ ਸੀ ਅਤੇ ਉਸ ਨੂੰ ਲੈ ਕੇ ਫਲੋਰ ਪੁਲਿਸ ਵੱਲੋਂ ਆਰਮ ਐਕਟ ਅਤੇ ਅਰਾਧਾ ਕਤਲ ਦਾ ਮਾਮਲਾ ਦਰਜੜਾ ਕੀਤਾ ਗਿਆ ਸੀ ਅਤੇ ਜਿਹੜੇ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਗਈ ਉਸ ਨੂੰ ਪਨਾਹ ਦੇਣ ਵਾਲੇ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਉਸ ਸਮੇਂ ਵਰਤੀ ਗਈ ਕਾਲੇ ਰੰਗ ਦੀ ਥਾਰ ਜਿਹੜੀ ਉਹ ਵੀ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ ਇਸ ਸਬੰਧੀ ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਜਿਹੜਾ ਵਿਅਕਤੀ ਹੁਣ ਗ੍ਰਿਫਤਾਰ ਕੀਤਾ ਹੈ ਉਸ ਦੇ ਮਾਤਾ ਪਿਤਾ ਦੇ ਵੀ ਮਾਮਲਾ ਦਰਜ ਕੀਤਾ ਗਿਆ ਉਸ ਨੂੰ ਵੀ ਮਾਮਲੇ ਵਿੱਚ ਐਡ ਕੀਤਾ ਗਿਆ ਹੈ ਇਸ ਸਬੰਧੀ ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਇਹ ਹਜੇ ਤੱਕ ਫਾਇਰਿੰਗ ਕਰਦੇ ਮਾਮਲੇ ਨੂੰ ਲੈ ਕੇ ਹਜੇ ਤੱਕ ਪੂਰੀ ਜਾਣਕਾਰੀ حاصل ਨਹੀਂ ਹੋਈ ਕਿ ਇਹਨਾਂ ਵੱਲੋਂ ਫਾਇਰਿੰਗ ਕਿਉਂ ਕੀਤੀ ਗਈ ਸੀ ਲੇਕਿਨ ਇੱਕ ਵਿਅਕਤੀ ਨੂੰ ਹੁਣ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਜਿਸ ਵਿਅਕਤੀ ਵੱਲੋਂ ਫਾਇਰਿੰਗ ਕਰਨ ਵਾਲੇ ਨੂੰ ਪ੍ਰਾਹ ਦਿੱਤੀ ਸੀ ਅਤੇ ਨਾਲ ਉਸ ਨੂੰ ਵਹੀਕਲ ਵੀ ਵਰਤਣ ਦੇ ਲਈ ਦਿੱਤੇ ਸਨ ਇਹਨਾਂ ਵੱਲੋਂ ਵਰਤੀ ਗਈ ਜਿਹੜਾ ਵਹੀਕਲ ਸੀ ਜਿਹੜੀ ਕਾਲੇ ਰੰਗ ਦੀ ਥਾਰ ਸੀਗੀ ਜਦੋਂ ਜੋ ਆਪਣਾ ਫਾਇਰਿੰਗ ਦੇ ਸਮੇਂ ਵਰਤੀ ਗਈ ਸੀ ਤਾਂ ਉਹ ਵੀ ਪੁਲਿਸ ਵੱਲੋਂ ਬਰਾਮਦ ਕਰ ਲਈ ਗਈ ਆ ਉਸ ਨੂੰ ਸੁਣਾਉਣੇ ਇਸ ਸਬੰਧੀ ਕੀ ਕਹਿੰਦੇ ਨੇ ਸੀਨੀਅਰ ਪੁਲਿਸ ਦੇ ਅਧਿਕਾਰੀ ਇਸ ਮਾਮਲੇ ਨੂੰ ਲੈ ਕੇ ਬਲਸੌਰ ਇੱਕ ਅਫੇਅਰ ਲਾਉਂਚ ਤੁਸੀਂ ਕੀਤੀ ਸੀ ਇਹ ਮਨਦੀਪ ਸਿੰਘ ਗੋਰਾ ਦੇ ਬਿਆਨਾਂ ਦੇ ਉੱਤੇ ਕਿਤਰ ਤੇ ਫਾਇਰ ਹੋਈ ਸੀ ਉਸ ਕੇਸਵੰਦੀ ਕੀ ਅਪਡੇਟਸ ਇਸ ਵਿੱਚ ਅਸੀਂ 366 ਨੰਬਰ ਅਫੇਅਰ ਦਰਜ ਕੀਤੀ ਸੀ ਜਿਸ ਵਿੱਚ 307 ਤੇ 259 ਆਰਮੈਟ ਜਿਹੜਾ ਕਿ ਹੁਣ 75 ਇੱਕ ਪੀਐਨਐਸ ਐਕਟ ਦੇ ਨਾਲ ਹੈਗਾ ਇਸ ਵਿੱਚ ਅਸੀਂ ਦੀ ਦੀ ਤਫਤੀਸ਼ ਦਾ ਸਾਰਾ ਜਿਹੜਾ ਸੀ ਇਹ স্পੈਸ਼ਲ ਇਵੈਸਟੀਗੇਸ਼ਨ ਟੀਮ ਬਣਾਈ ਸੀ ਐਸ ਐਚ ਓ ਫਲੋਰ ਉੱਤੇ ਉਸ ਦੀ ਟੀਮ ਬਲੋਂਗ ਨਿਸ਼ਾ ਕਰਦੇ ਹੋਇਆ ਇਸ ਵਿੱਚ ਦੀ ਮਦਦ ਕਰਨ ਵਾਸਤੇ ਤੇ ਜਿਹੜਾ ਵਾਹਨ ਜੂਸ ਦਿੱਤਾ ਗਿਆ ਸੀ ਇਹਦੇ ਵਿੱਚ ਵਾਰਦਾਤ ਦੇ ਵਿੱਚ ਬ੍ਰੈਕੇਟਰ ਦੀ ਥਾਰ ਉਹ ਬ੍ਰਾਮ ਕੀਤੀ ਹੈਗੀ ਹੈ ਤੇ ਕਰਨ ਗੋਇਲ ਜਿਹੜਾ ਹੈਗਾ ਅਪਰੇ ਨੂੰ ਬਲੋਂਗ ਕਰਦਾ ਉਹਦੀ ਇਹਦੇ ਵਿੱਚ ਰੈਸਟ ਪਾਈ ਗਈ ਹੈ ਸੁਰਨ ਨੇ ਪ੍ਰਾਂਤ ਕੀਤੀ ਸੀ ਨੂੰ ਇਹਨਾਂ ਪ੍ਰਾਂਤ ਇਹਦਾ ਵਾਹਨ ਚੇਂਜ ਕੀਤਾ ਸੀ ਇਹਨਾਂ ਆਪਣੀ ਇੱਕ ਕਾਰ ਸਵਿਫਟ ਕਾਰ ਉਹ ਵੀ ਨੂੰ ਵਰਤਣ ਵਾਸਤੇ ਅੱਗੇ ਦਿੱਤੀ ਸੀ ਤੇ ਇਹ ਗੱਡੀ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਹੈ ਇਹਦੀ ਮਦਦ ਕਰਦਾ ਰਿਹਾ ਤੇ ਰੱਖੀ ਕਰਦਾ ਸਰ ਰਾਹੁਲ ਦਾ ਸਟੇਟਸ ਕੀ ਹੈ ਰਾਹੁਲ ਜਿਹੜਾ ਉਹ ਉਹਦੇ ਰਿਸ਼ਤੇਦਾਰੀਆਂ ਤੇ ਤੇ ਉਹਦੇ ਜਿਹੜੇ ਟਿਕਾਣੇ ਨੇ ਉਹਨਾਂ ਤੇ ਪੁਲਿਸ ਵੱਲੋਂ ਲਗਾਤਾਰ ਰੇਡ ਕੀਤੇ ਜਾ ਰਹੇ ਨੇ ਉਹ ਹਜੇ ਗ੍ਰਿਫਤ ਤੋਂ ਬਾਹਰ ਹੈਗਾ ਇਹਦੇ ਚ ਦੋ ਦੋਸ਼ੀ ਸਨ ਇੱਕ ਅਮਨਦੀਪ ਤੇ ਇੱਕ ਆਪਣਾ ਜਿਹੜਾ ਰਿਤਿਸ਼ ਸੀ ਜੀ ਜੀ ਫੇਰਿੰਗ ਦਾ ਫੇਰਿੰਗ ਦਾ ਮਕਸਦ ਕੀ ਸੀਗਾ ਫੇਰਿੰਗ ਜਿਹੜੀ ਕੀਤੀ ਗਈ ਹੈ ਇਹਦਾ ਜਦੋਂ ਸਾਹਮਣੇ ਤੱਥ ਹੋਣਗੇ ਹਜੇ ਉਹਦੇ ਨੂੰ ਇਹਨਾਂ ਜ਼ਰੂਰ ਇਨਵੈਸਟੀਗੇਸ਼ਨ ਚ ਆਇਆ ਵੀ ਗਲੌਕ ਪਿਸਤਰ ਜਿਹੜਾ ਉਹਨ ਵਰਤੋਂ ਕੀਤੀ ਹੈਗੀ ਆ ਉਹ ਉਹਦੇ ਬਾਰੇ ਅਸੀਂ ਜਿਹੜਾ ਇਨਵੈਸਟੀਗੇਸ਼ਨ ਚ ਕਲੀਅਰ ਕਰਾਂਗੇ ਵੀ ਜਦੋਂ ਉਹ ਰੈਸਟ ਪੈਂਦੀ ਹੈ ਵੀ ਉਹਦੇ ਕਾਰਨ ਕੀ ਸੀਗਾ ਜਿਹੜਾ ਅਰੈਸਟ ਕੀਤਾ ਸਰ ਇੱਥੇ ਵੀ ਪਹਿਲਾਂ ਵੀ ਕੋਈ ਮਕੰਦਮਾ ਮੈਂ ਦਰਟਿਆ ਹਾਂ ਇਹਦੇ ਤੇ ਪਹਿਲਾਂ ਚੋਰੀ ਵਗੈਰਾ ਦੇ ਮਕਦਮੇ ਜਿਹੜੇ 400 ਹੀ ਵਗੈਰਾ ਦੇ ਦਰਜ ਹੈਗੇ ਨੇ ਤੇ ਇਸ ਤੋਂ ਇਲਾਵਾ ਇਸ ਦਾ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਇਹਦਾ ਫਾਦਰ ਜਿਹੜਾ ਸੀ ਪ੍ਰਤੀਰਾਜ ਉਹ ਵੀ ਇਸ ਮੁਕਦਮੇ ਦੇ ਵਿੱਚ ਅਸੀਂ ਨਾਮਜ਼ਦ ਕੀਤਾ ਹੈ ਰਾਹੁਲ ਦਾ ਰਾਹੁਲ ਸਰ ਹੋਰ ਵੀ ਕੋਈ ਤੁਸੀਂ ਨਾਮਜ਼ਦ ਕੀਤੇ ਵਿੱਚ ਇਹਦੇ ਇਸ ਕੋ ਬਿਨਾ ਅਸੀਂ ਨੇ ਤਫਤੀਸ਼ ਦੇ ਦੌਰਾਨ ਇੱਕ ਵੱਖਰਾ ਮੁਕਦਮਾ ਜਿਹੜਾ ਉਹ ਦਰਜ ਕੀਤਾ ਗਿਆ ਜਿਦੇ ਵਿੱਚ ਇਹਦੇ ਫਾਦਰ ਮਦਰ ਇਹਦਾ ਸਹੁਰਾ ਹੈਗਾ ਜੀ ਰਾਹੁਲ ਜੰਡੀਪੁਰ ਨੂੰ ਬਲੋਂਗ ਕਰਦਾ ਹੈ ਰਾਹੁਲ ਇਹ ਇੱਕ ਇਹਦਾ ਦੋਸਤ ਹੈਗਾ ਜਿਹੜਾ ਹਿਸ਼ਾਰਪੁਰ ਨੂੰ ਬਲੋਂਗ ਕਰਦਾ ਹੈਗਾ ਥਾਣਾ ਮਾਲਪੁਰ ਦੇ ਵਿੱਚ ਜੀ ਸਰ ਜੀਤਾ ਨਾਮ ਦਾ ਉਹਨੂੰ ਅਸੀਂ ਨਾਮਜ਼ਦ ਕੀਤਾ ਹੈ ਸਰ ਕਿੱਥੋਂ ਬRAND ਹੋਊਗੀ ਜੀ ਇਹ ਥਾਰ ਜਿਹੜੀ ਆ ਉਪਰਾਤ ਲੇਤਾ ਰੋਡ ਤੋਂ ਸੀ ਬ੍ਰਾਂਡ ਕੀਤੀ ਹੈਗੀ ਆ ਠੀਕ ਥੈਂਕ ਯੂ ਸਰ